ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਜ਼ੁਰਗ ਜਾ ਰਹੇ ਨੇ ਰਕਸ਼ੇ ਤੇ, ਇਹਨਾਂ ਨੂੰ ਆਪਾਂ ਅੱਡੇ 'ਚ ਕਹੀ ਕਹਿ ਕੇ ਲੈ ਕੇ ਆਏ ਆ ਵੀ ਦੋ ਬੋਰੀਆਂ ਕਣਕ ਦੀਆਂ ਚੱਕਣੀਆਂ ਨੇ ਇੱਥੋਂ ਕਿਤੋਂ, ਤੇ ਲੇਕਿਨ ਆਪਾਂ ਇਹਨਾਂ ਨੂੰ ਹੋਰ ਕਿਸੇ ਮਕਸਦ ਲਈ ਬੁਲਾਇਆ ਇੱਧਰ, ਕਿਉਂਕਿ ਉੱਥੇ ਟ੍ਰੈਫਿਕ ਬਹੁਤ ਸੀ, ਕੋਈ ਗੱਲਬਾਤ ਹੋ ਨਹੀਂ ਸੀ ਰਹੀ। ਇਸ ਕਰਕੇ ਇਹਨਾਂ ਨੂੰ ਹੁਣ ਕਢਾਉਂਦੇ ਆ, ਇੱਥੇ ਕਰਦੇ ਆ ਇਹਨਾਂ ਨਾਲ ਗੱਲਬਾਤ। ਬਜ਼ੁਰਗ ਰੁਕ ਜਾਓ, ਰੁਕ ਜਾਓ, ਇੱਕ ਮਿੰਟ ਰੁਕ ਜਾਓ। ਗੱਲਬਾਤ ਹੈਗੀ ਐਦਾਂ ਵੀ ਕਣਕ ਕੁਣਕ ਦਾ ਹੈ ਨਹੀਂ ਕੋਈ ਵੀ, ਮੈਂ ਤਾਂ ਤੁਹਾਨੂੰ ਸਾਈਡ ਤੇ ਪੈਸੇ ਲੈ ਕੇ ਆਇਆ,
ਅੱਛਾ ਜੀ।
ਅਸੀਂ ਤੁਹਾਡੇ ਲਈ ਲੈ ਕੇ ਆਏ ਆ ਕੋਈ ਗਿਫਟ।
ਅੱਛਾ।
ਤੇ ਉੱਥੇ ਟ੍ਰੈਫਿਕ ਸੀਗੀ ਬਾਹਲੀ ਜ਼ਿਆਦਾ, ਉੱਥੇ ਕੋਈ ਗੱਲਬਾਤ ਨਹੀਂ ਸੀ ਹੋ ਰਹੀ, ਤੇ ਉਸ ਕਰਕੇ ਆ ਲਓ।
ਅੱਛਾ ਜੀ।
ਇਹ ਠੰਡ 'ਚ ਪਾਉਣ ਵਾਲਾ ਜਿਹੜਾ ਹੁੰਦਾ ਨਹੀਂ ਇਨਰ ਸੂਟ, ਗਰਮ ਗਰਮ ਸੂਟ, ਹਾਂਜੀ, ਪੈਂਟ ਦੇ ਨਾਲ।
ਡਬਲ ਹੈ। ਅੱਛਾ।
ਹਾਂਜੀ ਹਾਂ।
ਇਹ ਐਂ ਲੱਗਦਾ ਜਿਵੇਂ ਬਾਹਰੋਂ ਆਇਆ ਹੁੰਦਾ ਜੀ।
ਨਹੀਂ ਜੀ ਨਹੀਂ, ਇੱਥੋਂ ਹੀ ਲੋਕਲ ਹੀ ਆ, ਬਾਹਰ ਜੋਗੇ ਕਿੱਥੇ।
ਕੁੜਤਾ ਸ਼ਰਟ ਸ਼ਰਟ ਵਾਲਾ ਉਹ ਹੈ ਜੀ।
ਤੇ ਹੈ ਜੀ। ਹਾਂਜੀ ਹਾਂ, ਥੱਲੇ 'ਚ ਹੀ ਨਹੀਂ ਪਾਇਆ ਹੁੰਦਾ ਉਹ ਗਰਮ।
ਹਾਂ, ਨਾਲ ਇਹ ਵੀ ਹੈ ਨਾਲ।
ਹਾਂਜੀ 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 ਹਾਂਜੀ, ਪਜਾਮਾ ਵੀ ਹਾਂਜੀ, ਸੈੱਟ ਹੀ ਆ।
ਸੈੱਟ ਹੈ ਮਤਲਬ ਇਹ। ਚਲੋ ਸ਼ੁਕਰ।
ਤੇ ਇੱਕ ਬੇਨਤੀ ਆ, ਆਪਣੇ ਨਾ ਪੰਜਾਬ 'ਚ ਹੁਣ ਡੰਗਰਾਂ ਦਾ ਦੁਬਾਰਾ ਫੇਰ ਬਿਮਾਰੀ ਆ ਰਹੀ ਆ।
ਹਾਂਜੀ ਹਾਂਜੀ।
ਇੱਧਰ ਬਠਿੰਡੇ ਵੱਲ ਦੋ ਸੌ ਡੰਗਰ ਨੁਕਸਾਨੇ ਗਏ।
ਓ ਹੋ ਹੋ, ਅੱਛਾ ਜੀ।
ਹਾਂਜੀ, ਡੰਗਰਾਂ ਦਾ ਬੜਾ ਨੁਕਸਾਨ ਹੋਇਆ, ਮੈਨੂੰ ਵੀ ਅੱਜ ਹੀ ਮੈਂ ਖਬਰਾਂ 'ਚ ਦੇਖਿਆ ਵਾ।
ਹਾਂਜੀ।
ਚਲੋ ਬਸ ਇੰਨਾ ਕੁ ਤੁਸੀਂ ਬੇਨਤੀ ਕਰਿਓ ਵੀ ਆਪਣੇ ਪੰਜਾਬ ਦਾ, ਹਾਂ, ਅਰਦਾਸ ਕਰਿਓ ਤੁਸੀਂ ਵੀ ਪਰਮਾਤਮਾ ਬਚਾ ਰੱਖੇ।
ਚਲੋ ਬਚਾ ਰੱਖਿਓ। ਮਤਲਬ ਇਹ ਵੀ ਬੇ ਵਿਚਾਰੇ ਜਾਨਵਰ ਵੀ ਬੇਜ਼ਬਾਨ ਨੇ ਵਿਚਾਰੇ ਇਹਨਾਂ ਦਾ।
ਹਾਂਜੀ ਹਾਂ, ਇਹ ਤਾਂ ਹੁਣ
ਹਾਂ, ਇਹ ਤਾਂ ਹੁਣ ਕਿਹੜਾ ਬੋਲਣਾ ਵਿਚਾਰਿਆਂ ਨੇ।
ਦੇਖੋ ਜੀ, ਗਰੀਬ ਬੰਦੇ ਦਾ ਰੁਜ਼ਗਾਰ ਆ ਤੇ ਬੱਚਿਆਂ ਦੇ ਮੂੰਹ ਚੋਂ ਦੁੱਧ ਚਲੇ ਜਾਂਦਾ ਅਗਰ ਇੱਕ ਨੁਕਸਾਨ।
ਹਾਂਜੀ ਹਾਂਜੀ, ਸਾਰਿਆਂ ਵਾਸਤੇ ਹੈ ਜੀ। ਹਾਂ, ਦੁੱਧ ਜਾਂਦਾ ਜੀ। ਮਾੜੇ ਤੋਂ ਮਾੜੇ ਵੀ ਬੰਦਾ ਪੀ ਸਕਦਾ ਵਾ, ਠੀਕ।
ਹਾਂਜੀ ਹਾਂ, ਬਸ
ਹੁਣ ਕੀ ਕਰੂ, ਦੁਬਾਰਾ ਕਿਹੜਾ ਲੈ ਸਕਦਾ ਲੈ ਡੰਗਰ ਹੀ, ਇੱਕ ਵਾਰ ਪਸ਼ੂ ਲੈ ਜਾਂਦਾ।
ਦੇਖੋ ਜੀ, ਇੱਕ ਵਾਰੀ ਮਸਾਂ ਲੈ ਹੁੰਦਾ ਜੀ ਪਸ਼ੂ ਤਾਂ, ਇੱਕ ਵਾਰ ਉਹ ਨੁਕਸਾਨਿਆ ਗਿਆ, ਦੁਬਾਰਾ ਫੇਰ ਲੈਣਾ ਪੈਂਦਾ।
ਹਾਂਜੀ, ਦੁਬਾਰਾ ਫੇਰ ਲੈਣਾ ਪੈਂਦਾ।
ਹਾਂ ਜੀ ਹਾਂ।
ਹੁਣ ਸਾਡੇ ਹੁਣ ਵਿਚਾਰੀ ਕੁੜੀ ਦੀ ਕੁੜੀ ਆ ਕੱਚੀ ਸੀਗੀ ਵਿਚਾਰੀ, ਦੋ ਕੁ ਸਾਲ ਦੀ ਬੰਨੀ, ਉਹ ਵਿਚਾਰੀ ਤਿਲਕ ਕੇ ਹੁਣ ਦੋਵਾਂ ਲੱਤਾਂ ਹੀ ਉਹਨੂੰ ਖੜ ਗਈਆਂ ਵਿਚਾਰੀ ਦੀਆਂ।
ਹਾਂਜੀ,
ਹੁਣ ਉਹ ਆਪਣੇ ਬੈਠੀ ਆ, ਹੁਣ ਕੀ ਕਰੂ, ਕੀ ਬਣਨੀ।
ਔਰ ਦੇਖੋ ਕਿੰਨਾ
ਹੁਣ ਭੋਰਾ ਕੁ ਪਾਲੀ ਹੋਈ ਸੀਗੀ ਵਿਚਾਰੀ ਨੇ।
ਉਹ ਤੇ ਉਹ ਪੈ ਜਾਂਦਾ ਜੀ ਪਸ਼ੂ ਦੇ ਨਾਲ, ਜਿਹੜੇ ਛੋਟਾ ਪਿਆਲਿਆ ਹੁੰਦਾ ਪਸ਼ੂ, ਉਹ ਦਿਖਾ ਰਹੇ ਸੀਗੇ ਨਿਊਜ਼ ਦੇ ਵਿੱਚ ਆਏ, ਕਿੱਲਿਆਂ ਦੇ ਕਿੱਲੇ ਹੀ ਖਾਲੀ ਹੋ ਗਏ, ਕਿੱਲੇ ਘਰਾਂ ਦੇ ਘਰ ਖਾਲੀ ਹੋ ਗਏ।
ਬਹੁਤ। ਹਾਂ ਜੀ।
ਦੋ ਸੌ ਡੰਗਰ ਇੱਕ ਪਿੰਡ ਦੇ ਵਿੱਚੋਂ ਨੁਕਸਾਨਿਆ ਜਾਣਾ ਬਹੁਤ। ਪਹਿਲਾਂ ਹੜ੍ਹਾਂ ਨਾਲ ਦੇਖੋ ਕਿੰਨਾ ਨੁਕਸਾਨ ਹੋਇਆ ਜੀ ਪੰਜਾਬ ਤੇ, ਬਸ ਪਤਾ ਨਹੀਂ ਕੀ ਗੱਲ ਆ, ਇੰਨਾ ਦਾਨ ਪੁੰਨ ਹੋ ਰਿਹਾ ਨਾਲੇ ਫੇਰ ਵੀ ਪਤਾ ਨਹੀਂ।
ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਜੀ।
ਚਲੋ ਤੁਸੀਂ ਕਰਿਓ ਅਰਦਾਸ ਵਾਹਿਗੁਰੂ ਅੱਗੇ।
ਵਾਹਿਗੁਰੂ ਜੀ ardaas ਹਾਂ ਹਾਂ, ਮਾਲਕ ਨੇ ਕਰਨਾ ਠੀਕ।
ਹਾਂ ਜੀ ਹਾਂ, ਅਰਦਾਸ ਕਰਿਓ ਵੀ ਸਭ ਮਾਲ ਡੰਗਰ ਸਾਹਿਬ ਦਾ ਬਾਲ ਬੱਚਾ ਤੰਦਰੁਸਤ ਰਹੇ। ਚਲੋ ਠੀਕ ਹੈ ਬਜ਼ੁਰਗੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਛੀ ਬਾਤ। ਠੀਕ।